ਮਨੁੱਖੀ ਅਧਿਕਾਰ,
ਹੂੰ
ਜਿਹੜੇ ਮਨੁੱਖੀ ਅਧਿਕਾਰ ਦਾ ਕੀ ਮਤਲਬ ਆ? ਹਰ ਇੱਕ ਮਨੁੱਖ ਦੇ ਅਧਿਕਾਰ ਹੁੰਦੇ ਜਾਂ ਕੋਈ ਕੁਝ ਖਾਸ ਮੁੱਖ ਮਨੁੱਖਾਂ ਦੇ ਅਧਿਕਾਰ ਹੁੰਦੇ ਆ ਭਾਈ?
ਨਹੀਂ, ਹੋਣਾ ਤਾਂ ਹੋਣਾ ਤਾਂ ਇਦਾਂ ਇਦਾਂ ਹੀ ਚਾਹੀਦਾ ਨਾ, ਮਨੁੱਖ ਲਈ ਆ ਨਾ ਉਹ। ਕਿਸੇ ਖਾਜੇ ਤਾਂ ਸਿੱਖ ਅਧਿਕਾਰ ਹੋਣ, ਟਕਸਾਲੀ ਅਧਿਕਾਰ ਹੋਣ, ਫੇਰ ਤਾਂ ਮੰਨਿਆ ਪਏ ਟਕਸਾਲੀਆਂ ਲਈ ਆ।
ਹਾਂ
ਜਿਹੜੇ ਮਨੁੱਖੀ ਅਧਿਕਾਰ ਉਹ ਤਾਂ ਮਨੁੱਖ ਲਈ ਆ ਨਾ ਉਹ ਤਾਂ।
ਹਾਂ, ਉਹ ਤਾਂ ਮਨੁੱਖ ਲਈ ਹੋ ਗਿਆ ਨਾ ਮਨੁੱਖੀ ਅਧਿਕਾਰ।
ਹੂੰ ਯਾ
ਅੱਛਾ, ਹੁਣ ਜਿਹੜਾ ਸਵਾਲ ਇਹ ਆ, ਸੋਚਣ ਜਰਾ ਸਾਰੇ ਬੰਦੇ ਸੁਣਦੇ ਆ, ਸੋਚਣ, ਜਿਹੜਾ ਖਾਲੜਾ ਹੈਗਾ ਨਾ,
ਹੂੰ ਹੂੰ
ਖਾਲੜੇ ਨੇ ਉਹ ਕਤਲ ਲੱਭੇ ਆ ਜਿਹੜੇ ਪੁਲਿਸ ਨੇ ਮਾਰ ਦਿੱਤੇ, ਜਿਹੜੇ ਉੱਥੇ ਵੀ ਪੱਚੀ ਹਜ਼ਾਰ ਲਾਸ਼ਾਂ, ਜਿਹੜੀ ਕਹਿੰਦੇ ਪੱਚੀ ਹੈ ਨਹੀਂ ਪਰ ਕਹਿੰਦੇ ਮੰਨ ਲੈਂਦੇ ਮੈਂ, ਹਨਾ, ਉਹ ਮਨੁੱਖ ਸੀਗੇ, ਉਹ ਮਨੁੱਖ, ਉਹ ਇਨਸਾਨ, ਉਹ ਉਹਨਾਂ ਦੇ ਅਧਿਕਾਰ ਬਣਦੇ ਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸਾਹਮਣੇ ਲਿਆਂਦਾ ਵੀ ਇਹਨਾਂ ਦਾ ਵੀ ਇਹਨਾਂ ਦਾ ਵੀ ਸੰਸਕਾਰ ਹੋਣ ਦਾ ਸਾਰਾ ਕੁਝ, ਇਹ ਕੌਣ ਸੀਗੇ, ਕਿੱਦਾਂ ਸੀਗੇ, ਇਹਨਾਂ ਦਾ ਹੱਕ ਆ, ਹਨਾ, ਅਧਿਕਾਰ ਸੀਗਾ ਧਰਤੀ ਦੇ ਉੱਤੇ।
ਯਾ ਹੂੰ ਆਹ ਯਾ ਯਾ ਯਾ
ਅੱਛਾ, ਹੁਣ ਇਹ ਬੰਦੇ ਕਹਿੰਦੇ, ਇਹਨਾਂ ਦੇ ਇਹਨਾਂ ਦੇ ਦੂਜੇ ਪਾਸੇ ਦੇਖੋ ਤੇ ਇਹ ਕਹਿੰਦੇ ਹੇਰਾਂ ਵਾਲੇ ਦੀਪੇ ਨੇ ਦੋ ਸੌ ਸਤੱਤਰ ਬੰਦੇ ਮਾਰੇ,
ਹੂੰ
ਇੱਕ ਹੇਰਾਂ ਵਾਲੇ ਦੀਪੇ ਨੇ ਦੋ ਸੌ ਸਤੱਤਰ ਮਾਰੇ ਹੋਣੇ, ਤੇ ਜਿਹੜਾ ਇਹਦੇ ਨਾਲ ਲਾਭ Singh ਨੇ ਤਰਵੰਜਾ ਪਹਿਲਾਂ ਤੇ ਉਹਨੂੰ ਘੱਟੋ ਘੱਟ ਪੰਜ ਸੌ ਮਾਰਿਆ ਹੋਣਾ, ਸੁਖਦੇਵ Singh ਬੱਬਰ ਨੇ ਪੰਜ ਸੌ ਮਾਰਿਆ।
ਆਹ ਆਹ
ਇਹਨਾਂ ਮੋਟੇ ਮੋਟੇ ਗਿਣਦਾ ਮੈਂ, ਮੋਟੇ ਮੋਟੇ।
ਆਹ
ਜੇ ਅਸੀਂ ਸੌ ਬੰਦੇ ਨਾਲ ਵੀ ਜਾਂ ਜਾਂ ਆਪਾਂ ਆਪਾਂ ਸੌ ਇਹਨਾਂ ਨੂੰ ਸੌ ਬੰਦਾ ਜਾਂ ਦਸ ਹਜ਼ਾਰ ਗਿਣ ਲਈਏ, ਇਹਨਾਂ ਨੂੰ ਸੌ ਗਿਣ ਲਈਏ, ਸੌ ਦੇ ਨਾਲ ਤੁਸੀਂ ਢਾਈ ਢਾਈ ਸੌ ਬੰਦਾ ਲਾ ਲਓ, ਹਨਾ,
ਹੂੰ ਆਹ ਆਹ
ਇੱਕ ਇੱਕ ਬੰਦੇ ਦਾ ਮਾਰਿਆ ਵਾ ਸੌ ਬੰਦੇ, ਇੱਕ ਬੰਦੇ ਨੇ ਢਾਈ ਸੌ ਮਾਰਿਆ, ਸੌ ਨਾਲ ਤੁਸੀਂ ਗੁਣਾ ਕਰਕੇ ਦੇਖ ਲਿਓ ਸੌ ਬੰਦੇ ਦਾ ਕਿੰਨੇ ਬਣਦੇ।
ਹੂੰ
ਉਹ ਮਨੁੱਖ ਨਹੀਂ ਸੀ, ਉਹਦੇ ਉਹਨਾਂ ਨੂੰ ਅਧਿਕਾਰ ਨਹੀਂ ਬਣਦਾ ਕਿ ਉਹ ਉਹਨਾਂ ਨੂੰ ਵੀ ਲੱਭਿਆ ਜਾਵੇ ਉਹ ਕੌਣ ਹੈ ਜਿਹੜੇ ਨਹੀਂ ਮਾਰੇ।
ਆਹ
ਜਿਹੜੇ ਇਹਨਾਂ ਲੋਕਾਂ ਨੇ ਮਾਰੇ ਆ, ਉਹ ਵੀ ਕਿਸੇ ਸੰਸਥਾ ਦਾ ਫਰਜ਼ ਨਹੀਂ ਬਣਦਾ ਵੀ ਉਹ ਬੰਦੇ ਜਿਹੜੇ ਇਹਨਾਂ ਨੇ ਮਾਰੇ ਆ ਉਹ ਕੌਣ ਆ, ਉਹਨਾਂ ਦੇ ਵੀ ਤਾਂ ਕੋਈ ਅਧਿਕਾਰ ਸੀਗੇ ਜੀਣ ਦੇ ਕਿ ਨਹੀਂ, ਉਹਨਾਂ ਨੂੰ ਜੀਣ ਦਾ ਹੱਕ ਸੀਗਾ ਕਿ ਨਹੀਂ?
ਹੂੰ ਉਹਨਾਂ ਉਨ ਬਿਲ ਬਿਲਕੁਲ ਬਿਲਕੁਲ ਉਹਦੇ ਬਾਰੇ ਆਵਾਜ਼ ਕੌਣ ਉਠਾਊ? ਯਾ
ਭਾਵੇਂ ਤੁਸੀਂ ਬਰਾਬਰ ਤਾਂ ਦੇ ਦਿਓ ਨਾ, ਤੁਸੀਂ ਕਹਦੇ ਆਹ ਵੀ ਗਲਤ, ਆਹ ਵੀ ਗਲਤ, ਏਦਾਂ ਵੀ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਦੋਨਾਂ ਨੂੰ ਮੈਂ ਕਹਿੰਦਾ ਵੀ ਗਲਤ ਕਹਿ ਦੋ, ਪਰ ਦੱਸੋ ਤਾਂ ਸਹੀ ਨਾ ਦੁਨੀਆ ਨੂੰ ਮਾੜੇ ਵੀ ਆਹ ਕੁਛ ਉਹਨੇ ਆਹ ਮਾਰੇ, ਇਹਨੇ ਆਹ ਮਾਰੇ,
ਹੂੰ ਯਾ ਯਾ
ਇਹਨਾਂ ਦਾ ਕਦੇ ਨਹੀਂ ਕੱਢਦੇ। ਨਾਲੇ ਆਪ ਹੀ ਮੰਨ ਰਹੇ ਤੇ ਇੱਕ ਇੱਕ ਬੰਦੇ ਨੇ ਢਾਈ ਢਾਈ ਸੌ ਬੰਦਾ ਮਾਰਿਆ, ਕਤਲ ਕੀਤਾ,
ਹੂੰ ਯਾ ਯਾ ਯਾ
ਤੇ ਪੰਜ ਸੌ ਬੰਦਾ ਇਕੱਲੇ ਇਕੱਲੇ ਬੱਬਰਾਂ ਨੇ ਸੁਖਦੇਵ Singh ਦੇ ਨਾਂ ਤੇ ਜਾਂਦਾ ਹੈ, ਪੰਜ ਸੌ ਕਤਲ ਆ, ਹੈਨਾ।
ਯਾ ਯਾ
ਤੇ ਫਿਰ ਉਹ ਪੰਜ ਪੰਜ ਸੌ ਦੇ ਨਾਲ ਉਹ ਉਹ ਪੰਜ ਸੌ ਕੌਣ ਸੀਗਾ? ਉਹਨਾਂ ਦੇ ਅਧਿਕਾਰ ਨਹੀਂ ਸੀਗੇ ਜੀਣ ਦੇ, ਉਹਨਾਂ ਦੇ ਸਿਵੇ ਉਹਨਾਂ ਨੂੰ ਅਧਿਕਾਰ ਨਹੀਂ ਸੀਗਾ ਤੇ ਦੁਨੀਆ ਸਾਹਮਣੇ ਉਹਨਾਂ ਦੀ ਵੀ ਉਹਨਾਂ ਦੀ ਵੀ ਗੱਲ ਹੋਵੇ।
ਉਹ ਨਾਲੇ ਜਿਹੜੀ ਜਦੋਂ ਤੁਸੀਂ ਤਾਂ ਆਪ ਤਾਂ ਗੱਲ ਵੈਸੇ ਹੀ ਸਰਬੱਤ ਦੇ ਭਲੇ ਦੀ ਗੱਲ ਕਰਦੇ ਭਾਈ ਤੁਸੀਂ ਤਾਂ।
ਤੁਸੀਂ ਤਾਂ ਹਾਂ ਬਿਲਕੁਲ, ਤੁਸੀਂ ਤਾਂ ਕਹਿੰਦੇ ਸਾਰਿਆਂ ਨੂੰ ਬਰਾਬਰਤਾ ਹੈ। ਜੇ ਬਰਾਬਰਤਾ ਹੈ ਫਿਰ ਅਧਿਕਾਰ ਸਿੱਖਾਂ ਦੇ ਕੇਵਲ ਇਕੱਲਿਆਂ ਦੇ ਕਾਹਤੇ ਆ?
ਹੂੰ
ਜਾਂ ਜਾਂ ਸਿੱਖਾਂ ਦੇ ਨਹੀਂ ਮੈਂ ਕਹਿ ਸਕਦਾ, ਉਹ ਤਾਂ ਮਤਲਬ ਹੁਣ ਜੇ ਦੂਜੇ ਲਫ਼ਜ਼ਾਂ ਤਾਂ ਗੁੰਡਿਆਂ ਦੇ ਕਹਿਣਾ ਪੈਣਾ, ਪਰ ਸਿੱਖ ਤਾਂ ਅਸੀਂ ਸਾਰੇ ਆ। ਸਿੱਖ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ, ਉਹ ਤਾਂ ਕਿਸੇ ਨੂੰ ਮਾਰ ਹੀ ਨਹੀਂ ਸਕਦਾ ਨਾ।
ਯਾ
ਉਹ ਤਾਂ ਗੁਰੂ ਗ੍ਰੰਥ, ਮੈਂ ਅੱਜ ਗੱਲ ਤਾਂ ਇਹਦੇ ਉੱਤੇ ਕਰਨੀ ਸੀ ਵੀ ਆਪਾਂ ਕੱਲ ਨੂੰ ਕਰ ਲਾਂਗੇ, ਕੋਈ ਗੱਲ ਨਹੀਂ ਫੇਰ ਕਰ ਲਾਂਗੇ, ਵੀ ਜਿਹੜਾ ਗੁਰਬਾਣੀ ਦਾ ਮੈਸੇਜ ਕੀ ਆ ਹਨਾ।
ਹੂੰ ਹੂੰ ਹੂੰ
ਉਹ ਤੁਸੀਂ ਵੈਸੇ ਅੱਜ ਬਹੁਤ ਵਧੀਆ ਗੱਲ ਕਰ ਹੀ ਦਿੱਤੀ ਹੈ ਜ਼ਿਆਦਾ ਨਾ ਕਬੀਰ ਜੀ ਦੇ ਸ਼ਬਦ ਦੇ ਉੱਤੇ।
ਹੂੰ ਹੂੰ ਯਾ ਯਾ
ਤੇ ਉਹ ਜਿਹੜੇ ਬੰਦੇ ਸੀਗੇ ਉਹਨੇ ਤਾਂ ਕਿਸੇ ਖਾਸ ਹਥਿਆਰ ਚੱਕੇ, ਜਿਹੜੀ ਕਿ ਕਾਨੂੰਨ ਦੇ ਉਲਟ ਜਾ ਕੇ ਹਥਿਆਰ ਚੱਕ ਕੇ ਲੋਕਾਂ ਨੂੰ ਮਾਰਿਆ।
ਹੂੰ ਯਾ
ਉਹਨਾਂ ਨੂੰ ਉਹਨਾਂ ਦੇ ਜਿਹੜੇ ਜਿਹੜੇ ਉਹਨੇ ਮਾਰੇ, ਹਾਲੇ ਕਿ ਜਿਹੜੇ ਪੁਲਿਸ ਨੇ ਮਾਰੇ ਆ, ਭਾਵੇਂ ਉਹ ਉਹਨਾਂ ਨੇ ਗਲਤ ਮਾਰੇ, ਭਾਵੇਂ ਉਹਨਾਂ ਨੇ ਗੁੱਸੇ ਚ ਆ ਕੇ ਮਾਰੇ, ਕਿਉਂਕਿ ਬਹੁਤ ਚਿਰ ਬਰਦਾਸ਼ਤ ਕਰਨ ਤੋਂ ਬਾਅਦ ਮਾਰੇ ਆ।
ਹੂੰ
ਮਤਲਬ ਚੁਰਾਸੀ ਤੋਂ ਲੈ ਕੇ ਨੱਬੇ ਇਕਾਨਵੇਂ ਤੱਕ ਉਹ ਜਾਂ ਉਹਨਾਂ ਨੂੰ ਪਾਲਦੇ ਸੀਗੇ ਮੈਂ ਜਾਂ ਉਹਨਾਂ ਨੂੰ ਬਰਦਾਸ਼ਤ ਕਰਦੇ ਰਹੇ, ਉਹ ਇੱਕ ਮੌਕਾ ਦਿੰਦੇ ਰਹੇ ਵੀ ਜਾਂ ਇਹ ਬਾਹਰ ਨਿਕਲ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਸਟੇਟ ਨੂੰ ਇੱਕ ਦਿਨ ਤਾਂ ਸ਼ਾਂਤ ਕਰਨਾ ਹੀ ਹੈ।
ਯਾ
ਸਟੇਟ ਕੋਈ ਵੀ ਸਟੇਟ ਵਿੱਚ ਇੰਨਾ ਚਿਰ ਉਹ ਨਹੀਂ ਰੱਖ ਸਕਦੇ।
ਯਾ
ਉਹਨੀ ਬਾਹਰ, ਜਿੱਦਾਂ ਤੁਸੀਂ ਪਹਿਲਾਂ ਦੱਸਤਾ ਵੀ ਬਾਹਰ ਕੱਢਣ ਦਾ ਵੀ ਉਹਨੀ ਪੂਰੀ ਤਿਆਰੀ ਕੀਤੀ, ਇਹਨਾਂ ਨੂੰ ਆਪੇ ਹੀ ਸਾਰੀਆਂ ਕੁਝ ਦੇ ਕੇ ਕੈਨੇਡਾ, ਅਮਰੀਕਾ, New Zealand ਜਿਹੜੇ ਬੈਠੇ ਉਸ ਟਾਈਮ ਤੇ, ਉਹ ਜਾਣ ਵੀ ਦਿੱਤੇ ਬਾਹਰ।
ਯਾ
ਤੇ ਬਾਕੀ ਜਿਹੜੇ ਬਚਦੇ, ਜਦੋਂ ਅੱਤ ਹੋ ਗਈ ਹੈ, ਜਦੋਂ ਜਦੋਂ ਕੋਈ ਛੱਡਣਾ ਹੀ ਨਹੀਂ, ਜਿਹੜਾ ਵੀ ਧਮਕੀਆਂ ਹੋਏ, ਵਾਰਨਿੰਗ ਹੋਏ, ਮਾਸਟਰਾਂ ਨੂੰ ਵਾਰਨਿੰਗ ਹੋਏ, ਵਰਦੀਆਂ ਲਵਾ ਦੋ, ਉਹ ਵਿਚਾਰਾ ਕੋਈ ਵਿਆਹ ਚਲ ਗਿਆ ਉਹਨੂੰ ਵਾਰਨਿੰਗ ਹੋਏ, ਫਲਾਨਾ ਕਰ ਵਾਰਨਿੰਗ ਦੇ, ਤੇ ਨਿੱਤ ਦੀਆਂ ਤੁਸੀਂ ਇਹ ਖਬਰਾਂ ਪੜ੍ਹ ਕੇ ਦੇਖ ਲਓ, ਨਿੱਤ ਨਿੱਤ ਵਾਰਨਿੰਗ ਆ ਜਾਂ ਜ਼ਿੰਮੇਵਾਰੀਆਂ, ਹੋਰ ਕੁਛ ਨਹੀਂ।
ਹੂੰ ਬਿਲਕੁਲ।
ਹਰੇਕ ਬੰਦੇ ਨੂੰ ਕਤਲ ਦੀ ਜ਼ਿੰਮੇਵਾਰੀ ਪਈ ਉਹਨਾਂ ਦੀ। ਪਰ ਉਹਨਾਂ ਦੇ ਉਹ ਅਧਿਕਾਰ ਉਹਨਾਂ ਦੇ ਜ਼ਿਆਦਾ ਜਿਹੜੇ ਉਹਨੀ ਮਾਰੇ ਉਹਨਾਂ ਦੇ ਜ਼ਿਆਦਾ ਅਧਿਕਾਰ ਜ਼ਰੂਰੀ ਸੀਗੇ ਜਾਂ ਜਿਹੜੇ ਪੁਲਿਸ ਨੇ? ਪੁਲਿਸ ਨੇ ਤਾਂ ਠੀਕ ਹੈ, ਪੁਲਿਸ ਦੇ ਵਿੱਚ ਜੇ ਸੌ ਬੰਦਾ ਉਹਨੇ ਹਥਿਆਰ ਚੱਕਿਆ ਵਾਲਾ ਮਾਰਿਆ ਮਾਰ, ਇਹ ਠੀਕ ਆ। ਕਈ ਵਾਰੀ ਉਹਨਾਂ ਨੇ ਕਿਸੇ ਰਾਹੀਂ ਉਹਨਾਂ ਉਹਨੂੰ ਦੁੱਧ ਵਿੱਚ ਪਾਇਆ ਜਾਂ ਉਹਨੂੰ ਉਹਨੂੰ ਬਿਨਾਂ ਹਥਿਆਰ ਤੋਂ ਫੜ ਕੇ ਮਾਰ ਦਿੱਤਾ, ਪਰ ਉਹ ਹਥਿਆਰ ਚੱਕੇ ਜ਼ਰੂਰ ਸੀਗੇ ਉਹਨਾਂ, ਉਹ ਬੰਦੇ ਮਾਰੇ ਹੋਏ ਜ਼ਰੂਰ ਸੀਗੇ, ਇਹ ਗੱਲ ਪੱਕੀ ਆ, ਕਿਤੇ ਨਾ ਕਿਤੇ ਲਿੰਕ ਸੀਗੇ।
ਆਹ ਯਾ
ਪਰ ਉਹ ਸੌ ਦੇ ਮਗਰ ਇੱਕ ਗਲਤ ਜ਼ਰੂਰ ਉਹਨੇ ਮਾਰਿਆ ਵੱਜਿਆ ਮਰਿਆ ਹੋਣਾ, ਨਹੀਂ ਤਾਂ ਸੌ ਦਾ ਸੌ ਭਾਵੇਂ ਉਸ ਵੇਲੇ ਜਦੋਂ ਫੜਿਆ ਉਸ ਵੇਲੇ ਹਥਿਆਰ ਕੋਲ ਨਹੀਂ ਹੋਣਗੇ, ਪਰ ਹੰਡਰਡ ਪਰਸੈਂਟ ਇੱਕ ਗਰੰਟੀ ਹੈ ਵੀ ਉਹ ਕਦੇ ਨਾ ਕਦੇ ਹਥਿਆਰ ਚਲਾਏ ਉਹਨਾਂ ਹੈਗਾ ਸੀਗਾ, ਇਨਵੋਲਵ ਵਿੱਚ ਸੀਗਾ ਉਹ।
ਹੈਗਾ। ਨਾਲੇ ਜਿਹੜੇ ਬੰਦੇ ਜਦੋਂ ਅਸੀਂ ਨਜਾਇਜ਼ ਕਹਿੰਦੇ, ਮੈਂ ਕਹਿੰਦਾ ਗਿਣਤੀ ਦੇ ਦਸ ਕੁ ਪਰਿਵਾਰ ਇਦਾਂ ਦੇ ਮਿਲਣਗੇ ਤੁਹਾਨੂੰ ਸਾਰੇ,
ਹਾਂਜੀ
ਜਿਹਦੇ ਵਿੱਚ ਤੁਸੀਂ ਇਹ ਕਹਿ ਸਕੋ ਵੀ ਇਦਾਂ ਪਰਿਵਾਰ ਦੇ ਇੰਨੇ ਜੀ ਇਦਾਂ ਹੋ ਗਿਆ। ਨਹੀਂ ਤਾਂ ਮੈਂ ਕਹਿੰਦਾ ਸਾਡੇ ਇਲਾਕੇ 'ਚ ਪੰਜਾਹ ਪਰਿਵਾਰ ਇਦਾਂ ਦੇ ਆ
ਹਾਂਜੀ
ਜਿਨ੍ਹਾਂ ਦੇ ਮੁੰਡੇ ਇਸ ਪਾਸੇ ਲੱਗੇ ਹੋ ਸੀ
ਹਾਂ, ਲੱਗੇ ਹੋਏ ਸੀ ਭਾਜੀ।
ਤੇ ਉਹ ਸਾਰੇ ਦਾ ਸਾਰਾ ਪਰਿਵਾਰ ਬੜਾ ਵਧੀਆ ਠੀਕ ਠਾਕ ਆ, ਸੈੱਟ ਆ, ਵਧੀਆ ਨੌਕਰੀਆਂ ਤੇ ਆ, ਠੀਕ ਆ।
ਹੂੰ ਹੂੰ ਹੂੰ
ਉਸ ਵੇਲੇ ਵੀ ਕਈ ਮੁੰਡੇ ਇਦਾਂ ਦੇ ਸੀ ਜਿਨ੍ਹਾਂ ਦੇ ਘਰ ਦੇ ਸਰਕਾਰੀ ਨੌਕਰੀਆਂ ਕਰਦੇ ਸੀ।
ਹਾਂ
ਜੇ ਮੰਨ ਲਓ ਸਰਕਾਰੀ ਟੀਚਰ ਆ, ਪ੍ਰਿੰਸੀਪਲ ਆ ਘਰ ਦਾ ਕੋਈ ਬੰਦਾ,
ਹਾਂਜੀ
ਉਹਦੀ ਨੌਕਰੀ ਨਹੀਂ ਗਈ,
ਹੂੰ
ਠੀਕ ਆ, ਬਾਅਦ ਚ ਏਦਾਂ ਪਤਾ ਲੱਗਾ ਵੀ ਬਾਨਵੇਂ ਤਰਾਨਵੇਂ ਜਾ ਕੇ ਮੁੰਡੇ ਦੀ ਲਾਸ਼ ਮਿਲੀ ਆ ਜੀ, ਠੀਕ ਆ। ਹੁਣ ਇਹ ਵੀ ਇਹ ਇਹ ਵੀ ਇਹ ਵੀ ਕੋਈ ਗਰੰਟੀ ਨਾਲ ਨਹੀਂ ਬੰਦਾ ਕਹਿ ਸਕਿਆ ਵੀ ਹਾਂ ਜੀ ਫਲਾਨੀ ਜਗ੍ਹਾ ਇਦਾਂ ਹੋਇਆ, ਕਿਉਂਕਿ ਆਪਸ ਵਿੱਚ ਹੀ ਇੰਨੇ ਜ਼ਿਆਦੇ ਕਤਲ ਹੋਏ ਆ।
ਹਾਂ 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 ਹਾਂ
ਆਹ ਗੱਲ ਹੈਰਾਨੀ ਦੀ ਨਹੀਂ ਹੈਗੀ।
ਜਾਂ
ਸਿਮਰਨਜੀਤ Singh ਮਾਨ ਆਪ ਦੱਸਦਾ ਵੀ ਜਦੋਂ ਮੈਨੂੰ ਛੱਡਿਆ ਜੇਲ੍ਹ ਚੋਂ,
ਹਾਂਜੀ। ਹੂੰ
ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਜਾ ਕੇ ਖਾੜਕੂਆਂ ਨਾਲ ਗੱਲ ਕਰ।
ਹੂੰ
ਜਦੋਂ ਬੇਅੰਤ Singh ਦੀ ਸਰਕਾਰ ਬਣੀ ਆ
ਜੀ
ਵੀ ਉਸ ਵੇਲੇ ਉਹ ਕਹਿੰਦੇ ਵੀ ਇਹ ਮਾਨੋ ਚਾਲ ਇਹ ਬੰਦੇ ਖਾੜਕੂ ਲਹਿਰ ਵਾਲੇ ਜਿਹੜੇ, ਇਹਨਾਂ ਨਾਲ ਗੱਲ ਕਰੋ, ਉਹ ਇਲੈਕਸ਼ਨ ਲੜਨ, ਮੂਹਰੇ ਕੋਈ ਬੰਦਾ ਖੜਾ ਨਹੀਂ ਕੀਤਾ ਜਾਊਗਾ, ਇਹ ਸਰਕਾਰ ਬਣਾ ਲੈਣ।
ਹੂੰ
ਮਾਨੋ ਚਾਲ ਨਾਲ ਗੱਲ ਹੋਈ ਤੇ ਉਹਨੇ ਜਵਾਬ ਦੇ ਦਿੱਤਾ,
ਹੂੰ
ਉਹਨੇ ਇਲੈਕਸ਼ਨ ਗਾਹਾਂ ਵੀ ਕਿਸੇ ਨੂੰ ਲੜਨ ਨਹੀਂ ਦਿੱਤੀ, ਬੇਅੰਤ Singh ਦੀ ਸਰਕਾਰ ਬਣ ਗਈ।
ਹੂੰ
ਹੁਣ ਇੱਕ ਚੀਜ਼ ਇੱਕ ਚੀਜ਼ ਨੂੰ ਇਹਨੂੰ ਜੋੜ ਕੇ ਦੇਖੋ ਵੀ ਜਿਹੜੇ ਮਾਨ ਨੂੰ, ਜਿਹੜਾ ਮਾਨ ਕਬੂਲਦਾ ਵੀ ਮੈਨੂੰ ਸਰਕਾਰ ਨੇ ਇਹ ਜ਼ਿੰਮੇਵਾਰੀ ਦਿੱਤੀ ਵੀ ਤੂੰ ਗੱਲ ਕਰ ਜਾ ਕੇ,
ਹੂੰ
ਉਸੇ ਮਾਨ ਦੀ ਚਿੱਠੀ ਦੇ ਉੱਤੇ ਅਮਰੀਕਾ ਦੇ ਵਿੱਚ ਰਿਫਿਊਜੀ ਕੇਸ ਲੱਗਦਾ ਹੈ।
ਹੂੰ
ਇਹ ਕਿਉਂ ਨਹੀਂ ਹੋਊਗਾ ਵੀ ਇਹ ਗੱਲਾਂ ਦੋਵੇਂ ਜੁੜਦੀਆਂ ਹੋਣ ਆਪਸ ਵਿੱਚ ਹੀ? ਉਸੇ ਹੀ ਸਰਕਾਰ ਨੇ ਹੀ ਇਹ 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 ਸੁਵਿਧਾ ਇਹਨਾਂ ਨੂੰ ਬਣਾ ਕੇ ਦਿੱਤੀ ਹੋਵੇ ਵੀ ਭਾਈ ਜੇ ਇੱਦਾਂ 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 ਦੇ ਹਾਲਾਤ ਹੋਣ, ਇੱਥੋਂ ਇਹਦੀ ਮਾਨ ਦੀ ਅਥਾਰਟੀ ਬਣੇ, ਜਿੰਨੇ ਮੁੰਡੇ ਉੱਥੇ ਜਾਂਦੇ ਆ, ਕਿਉਂਕਿ ਉੱਦਾਂ ਪਤਾ ਸੀ ਅਮਰੀਕਾ ਦੇ ਵਿੱਚ ਸੈੱਟ ਨਹੀਂ ਹੋਣੇ।
ਹੂੰ ਯਾ
ਸਰਕਾਰ ਆਪ ਚਾਹੁੰਦੀ ਪਰਿਵਾਰਾਂ ਦੇ ਜਿਹੜੇ ਲਖਵਿੰਦਰ ਡੱਲੇਵਾਲ ਵਰਗੇ ਦੇ ਪਰਿਵਾਰ ਆ ਇੰਗਲੈਂਡ ਚ ਆਈ,
ਹੂੰ
ਇਹ ਕੀ ਗੱਲ ਪਈ ਉੱਥੇ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਆ ਗਿਆ ਬਾਹਰ ਇਹ?
ਕਿੱਦਾਂ ਆ ਗਿਆ? ਹਾਂ
ਨਹੀਂ, ਉਹਨੇ ਸੈੱਟ ਕਰਵਾਏ ਆ, ਇਹ ਵਾਅਦਾ ਮਾਫ ਬਣੇ ਆ, ਇਹ ਮੁਖਬਰ ਬਣੇ ਆ।
ਬਿਲਕੁਲ ਬਿਲਕੁਲ ਮੁਖਬਰ ਬਣਿਆ।
ਤੁਸੀਂ ਉਹ ਜਿਹੜੀ ਕੈਟ ਕੈਟ ਸੀਰੀ ਵੈਬ ਸੀਰੀ ਆ ਨਾ ਉੱਥੇ ਪਈ,
ਹਾਂਜੀ
ਉਹ ਦੇਖ ਕੇ ਤੁਹਾਨੂੰ ਪਤਾ ਲੱਗਦਾ ਵੀ ਜਿਹੜੇ ਬੰਦੇ ਪੁਲਿਸ ਦਾ ਸਾਥ ਦਿੰਦੇ ਸੀ ਉਹ ਹੀ ਬੰਦੇ ਬਾਹਰ ਨਿਕਲੇ ਆ, ਉਹ ਹੀ ਬੰਦੇ ਸੈੱਟ ਹੋਏ ਆ।
ਹਾਂਜੀ ਬਿਲਕੁਲ। ਉਹ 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 ਵੀ ਬੰਦੇ ਜਿਹਨੀ ਜ਼ਿਆਦਾਤਰ ਕੰਮ ਐਨ ਜਿਹੜੇ ਜਿਹੜੀ ਕੁਛ ਜਿਹੜੇ ਜਿਹੜੇ ਨਾਮ ਵਿੱਚ ਨਹੀਂ ਆਏ, ਜਿਨ੍ਹਾਂ ਨੂੰ ਦੋਹਰੇ ਵਰਤਿਆ ਗਿਆ, ਕੁਛ ਮਾਰ ਦਿੱਤੇ, ਤੇ ਜਿਹਨੀ ਜ਼ਿਆਦਾ ਚਾਪਲੂਸੀਆਂ ਕਰ ਲਈਆਂ ਉਹ ਉਹ ਛੱਡ ਵੀ ਦਿੱਤੇ ਉਹਨਾਂ ਨੂੰ ਬਿਠਾ ਕੇ, ਜਿੱਦਾਂ ਬਿੱਟੂ ਵੀ ਉੱਥੇ ਛੱਡਿਆ ਹੀ ਤੇ ਜਿਹੜੇ ਬਾਹਰ ਵੀ ਕੱਢੇ ਆਪਣੇ ਹੱਥੀਂ ਅੰਦਰ ਕੋਲ ਰੱਖ ਕੇ ਉਹਨਾਂ ਤੇ ਸਾਰੀਆਂ ਇਨਫੋਰਮੇਸ਼ਨਾਂ ਲੈ ਕੇ ਫਿਰ ਉਹ ਬਾਹਰ ਕੱਢੇ ਆ।
ਹੂੰ ਹੂੰ ਆ
ਇਹ ਬੰਦੇ ਜਿਹੜੇ ਆਏ ਆ, ਇਹ ਉੱਦਾਂ ਹੀ ਨਹੀਂ ਬਾਹਰ ਨੂੰ ਆ ਗਏ, ਇਹ ਇਹ ਵੀ ਐਨ ਉਹਨਾਂ ਨੂੰ ਦੇ ਕੇ ਲਿਖ ਕੇ ਸਾਰਾ ਕੁਝ ਫਿਰ ਬਾਹਰ ਆਏ ਆ।
ਹੂੰ ਫਿਰ ਪੂਰੀ ਪਲਾਨ ਦੇ ਨਾਲ ਹੋਇਆ ਜੀ, ਬਾਹਰ ਕੱਢੇ ਗਏ ਆ, ਇਹਨਾਂ ਨੂੰ ਬਲੈਕ ਲਿਸਟ ਦਾ ਡਰਾਮਾ ਕੀਤਾ ਗਿਆ ਔਰ ਮੁੜ ਕੇ ਜਦੋਂ ਹਾਲਾਤ ਥੋੜ੍ਹੇ ਜਿਹੇ ਸੈੱਟ ਹੋ ਗਏ, ਬਲੈਕ ਲਿਸਟਾਂ ਖਤਮ ਕਰ ਦਿੱਤੀਆਂ, ਆਉਣਾ ਜਾਣਾ ਠੀਕ ਹੋ ਗਿਆ, ਬਸ ਗੱਲ ਖਤਮ ਹੋ ਗਈ।
ਉਹ ਤਾਂ ਕਰਨਾ ਬਣਾ ਨਹੀਂ, ਨਾ ਵੀ ਆਣਾ ਜਾਣਾ ਹੋਵੇ, ਉਹ ਇਹਨਾਂ ਉਹਨਾਂ ਨੂੰ ਇੰਨਾ ਹੀ ਬਹੁਤ ਹੈ ਕਿ ਇਹਨਾਂ ਦੀ ਇਹਨਾਂ ਨੂੰ ਜਾਨ ਬਖਸ਼ ਦਿੱਤੀ ਅਗਲਿਆਂ ਨੇ। ਇਹਨੀ ਕੁੱਤਪੁਣਾ ਕਰਿਆ, ਕੁੱਤਪੁਣਾ ਕਰਨ ਤੋਂ ਬਾਅਦ ਵੀ ਉਹਨਾਂ ਨੇ ਕਹਿ ਦਿੱਤਾ ਵੀ ਫਿਰ ਵੀ ਤੁਹਾਨੂੰ ਅਸੀਂ ਬਖਸ਼ ਦਿੰਦੇ ਵੀ ਚੱਲ ਜਾਓ, ਜਾਓ ਤੁਸੀਂ ਜਿਹੜੇ ਆਪਣੀ ਕੁੱਤਪੁਣਾ ਕਰਨ ਤੋਂ।
ਯਾ ਯਾ
ਹੁਣ ਦੇਖੋ ਭਾਜੀ, ਪੰਜਾਬ ਦੇ ਵਿੱਚ ਨਾ, ਪੰਜਾਬ ਦੇ ਵਿੱਚ ਕਤਲ ਕਿਹਦੀ ਆਪਸ ਵਿੱਚ ਹੀ ਰੰਜਿਸ਼ਾਂ ਦੇ ਕਤਲ ਕਰਤੇ ਹਨਾ।
ਯਾ
ਤੇ ਸਰਕਾਰ ਦੇ ਕਾਹਦੀ ਕੰਨ ਤੇ ਜੂੰ ਦੇ ਵਿੱਚ, ਚਲੋ ਠੀਕ ਆ ਪੰਜਾਬ ਦੇ ਵਿੱਚ ਭਟਕੇ ਸੀਗੇ, ਹਥਿਆਰ ਚੱਕ ਲਏ ਆ, ਤੇ ਇਹ ਜਿਹੜਾ ਜਿਹੜਾ ਉਹਨਾਂ ਦੇ ਪੈਰਾਂ ਤੇ ਡਿੱਗ ਗਿਆ ਉਹਨੂੰ ਕਹਿੰਦੇ ਵੀ ਆਪਣ ਚਲੇ ਜਾ, ਮੁੜ ਕੇ ਮਤਲਬ ਮੁੜ ਕੇ ਆਈ ਨਾ ਇੱਧਰ ਨੂੰ, ਤੇ ਚੱਲ ਤੈਨੂੰ ਤੇਰੀ ਜਾਨ ਬਖਸ਼ ਦਿੱਤੀ।
ਨਾਲੇ ਇੱਕ ਹੋਇਆ, ਨਾਲੇ ਇੱਕ ਚੀਜ਼ ਹੋਰ ਦੇਖੋ ਸਤਨਾਮ Singh,
ਏਦਾਂ ਬਹੁਤ ਕੱਢੇ ਆ। ਹਾਂਜੀ
ਜਿਹਨੂੰ ਸੰਘਰਸ਼ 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 ਕਹਿੰਦੇ ਅਸੀਂ, ਰੌਲਾ ਪਾਉਂਦੇ ਆ,
ਹਾਂਜੀ
ਇਹਨੂੰ ਅਸੀਂ ਸਿੱਧਾ ਹੀ ਏਦਾਂ ਵੀ ਸੰਤਾਲੀ ਚਾਹ ਕੀਤਾ ਸਰਕਾਰ ਨੇ, ਉਹ ਚੀਜ਼ਾਂ ਨਾਲ ਜੋੜਨ ਤੋਂ ਪਹਿਲਾਂ
ਹਾਂਜੀ
ਇਹਨੂੰ ਭਿੰਡਰਾਂ ਵਾਲੇ ਨਾਲ ਤਾਂ ਜੋੜੋ ਨਾ ਕਿਸੇ ਤਰ੍ਹਾਂ।
ਹੂੰ
ਇਹ ਤਾਂ ਦੱਸੋ ਵੀ ਉਹ ਜਿਹੜੇ ਸਿੱਖਾਂ ਨਾਲ ਧੱਕੇ ਹੋਏ ਆ,
ਹੂੰ
ਉਹਦੇ ਬਾਰੇ ਭਿੰਡਰਾਂ ਵਾਲਾ ਪਿਕਚਰ ਵਿੱਚ ਕਿੱਦਾਂ ਆਇਆ?
ਹੂੰ ਆਹੋ
ਕੀ ਦਮਦਮੀ ਟਕਸਾਲ ਦਮਦਮੀ ਟਕਸਾਲ ਸਿੱਖਾਂ ਨਾਲ ਸਰਕਾਰ ਵੱਲੋਂ ਕੀਤੇ ਜਾਂਦੇ ਧੱਕੇ ਦੇ ਵਿੱਚ ਉਹ ਉਹਦੇ ਕਰਕੇ ਉਹ ਹੋਂਦ ਵਿੱਚ ਆਈ ਸੀ?
ਹੂੰ
ਨਹੀਂ ਨਾ, ਉਹ ਤਾਂ ਇੱਕ ਗ੍ਰੰਥੀਆਂ ਦੀ ਸੰਸਥਾ ਆ ਨਾ।
ਹੂੰ
ਗੁਰਬਚਨ Singh ਭਿੰਡਰਾਂ ਵਾਲਾ ਪ੍ਰਚਾਰ ਕੇ ਗ੍ਰੰਥੀ ਪੈਦਾ ਕਰਦਾ ਸੀ,
ਹੂੰ ਹੂੰ
ਉਹਦੀ ਥਾਂ ਤੇ ਕਰਤਾਰ Singh ਬੈਠਾ,
ਹੂੰ
ਉਹ ਵੀ ਗ੍ਰੰਥੀ ਪੈਦਾ ਕਰਦਾ ਸੀ, ਪ੍ਰਚਾਰ ਕਰਦਾ ਸੀ,
ਯਾ
ਉਹਦੀ ਥਾਂ ਤੇ ਭਿੰਡਰਾਂ ਵਾਲਾ ਬੈਠਾ।
ਹੂੰ
ਕਿਹੜਾ ਪੰਜਾਬੀ ਆ ਜਿਹੜਾ ਇਹ ਨਹੀਂ ਜਾਣਦਾ ਕਿ ਕਰਤਾਰ Singh ਭਿੰਡਰਾਂ ਵਾਲੇ ਦੇ ਟਾਈਮ ਜਿਹੜੇ ਨਗਰ ਕੀਰਤਨ ਕੱਢੇ ਗਏ ਆ,
ਹੂੰ
ਉਹ ਇੰਦਰਾ ਗਾਂਧੀ ਵੱਲੋਂ ਲੱਗੀ ਹੋਈ ਐਮਰਜੈਂਸੀ ਦੇ ਦੌਰਾਨ ਕੱਢੇ ਗਏ ਆ?
ਯਾ ਬਾਈ ਇੱਕ ਹੋਰ ਵੀ ਗੱਲ ਹੈ ਇੱਥੇ, ਜੇ ਤੁਸੀਂ ਮੈਨੂੰ ਇੱਕ ਮਿੰਟ ਮੌਕਾ ਦਿਓ।
ਹੂੰ
ਜਿਹੜੀ ਟਕਸਾਲ ਜਿਹੜੀ ਜਿਹੜਾ ਜਿਹੜਾ ਚੁਰਾਸੀ ਚ ਆ ਕੇ ਭਿੰਡਰਾਂ ਵਾਲੇ ਨੂੰ ਸਿੱਖੀ ਦਾ ਹੇਕ ਜਾਗਿਆ,
ਆਹੋ
ਉਹ ਟਕਸਾਲ ਨੂੰ ਅੰਗਰੇਜ਼ਾਂ ਦੇ ਟਾਈਮ ਵੇਲੇ ਕਿਉਂ ਨਹੀਂ ਜਾਗਿਆ?
ਹੂੰ
ਉਦੋਂ ਜਦੋਂ ਹੱਕ ਬਣਦਾ, ਜਦੋਂ ਇਹ ਚਾਹੀਦਾ ਵੀ ਸੀਗਾ, ਜਦੋਂ ਇਹ ਵੀ ਇਹ ਵੀ ਇੱਕ ਅੰਗਰੇਜ਼ਾਂ ਨੂੰ ਇਹ ਵੀ ਇੱਕ ਆਫਰ ਦਿੱਤੀ, ਕਿਹਾ ਜਾ ਸਕਦਾ ਸੀਗਾ ਕੱਲ ਉਹਨਾਂ ਨੂੰ ਇਹ ਮੰਗ ਰੱਖੀ ਜਾ ਸਕਦੀ ਸੀਗੀ ਕਿ ਤੁਸੀਂ ਜਦੋਂ ਇੱਥੇ ਆਏ ਆ ਪੰਜਾਬ 'ਚ, ਉਹ ਤੁਸੀਂ ਸਿੱਖਾਂ ਦਾ ਰਾਜ ਦੇ ਉੱਤੇ ਕਬਜ਼ਾ ਕੀਤਾ ਮਹਾਰਾਜਾ ਰਣਜੀਤ Singh ਦੇ, ਉਹ ਸਾਡਾ ਮੋੜ ਦਿਓ।
ਯਾ ਹੂੰ ਯਾ
ਉਦੋਂ ਉਦੋਂ ਟਕਸਾਲ ਦਾ ਕਿਤੇ ਵੀ ਰੋਲ ਦੱਸ ਦੇਵੇ ਕਿ ਅੰਗਰੇਜ਼ਾਂ ਦੇ ਖਿਲਾਫ ਭਿੰਡਰਾਂ ਵਾਲਾ ਬ੍ਰਹਮ ਗਿਆਨੀ ਸੀਗਾ, ਗੁਰਬਚਨ Singh ਜੀ ਦਾ ਸੀਗਾ, ਉਹ ਤੇ ਪਹਿਲਾਂ ਸੁੰਦਰ Singh ਜੀ ਨੂੰ ਕਹਿੰਦੇ ਗੁਰੂ ਗੋਬਿੰਦ Singh ਦਾ ਦੂਜਾ ਰੂਪ ਹੈ, ਉਹਨੂੰ ਵੀ ਨਹੀਂ ਪਤਾ ਲੱਗਾ ਵੀ ਮੂਹਰੇ ਆ ਕੇ ਕੀ ਜਾਣਾ ਵੀ ਮੇਰੇ ਕੋਲ ਮੈਂ ਅੰਗਰੇਜ਼ਾਂ ਦੇ ਖਿਲਾਫ ਕੁਛ ਤਾਂ ਬੋਲਾਂ, ਕੁਛ ਤਾਂ ਸਿੱਖੀ ਲਈ ਮੰਗਾ।
ਨਾ ਕੁਛ ਨਹੀਂ
ਸਿਰਫ ਗੱਲ ਤੁਹਾਡੀ ਸਿਰਫ ਗ੍ਰੰਥੀ ਵੀ ਨਹੀਂ, ਇਹ ਪੁਜਾਰੀ ਜਮਾਤ ਆ, ਇਹਦਾ ਕੋਈ ਲੈਣਾ ਦੇਣਾ ਨਹੀਂ, ਇਹਦਾ ਲੈਣਾ ਦੇਣਾ ਹੈਗਾ ਆ ਧੰਦੇ ਨਾਲ, ਬਈ ਲੋਕਾਂ ਨੂੰ ਗੁੰਮਰਾਹ ਕਰੋ, ਝੂਠੀਆਂ ਮੂਠੀਆਂ ਕਹਾਣੀਆਂ ਸੁਣਾ ਕੇ ਪੈਸਾ ਲੁੱਟੋ ਰੱਬ ਦੇ ਨਾਂ। ਰੱਬ ਇੱਕ ਖੜਾ ਕੀਤਾ ਵਾ, ਘੜਿਆ ਘੜਾਇਆ ਰੱਬ ਹੈ, ਉਹਦੀਆਂ ਡਰਾਵੇ ਤੇ ਲਾਲਚ ਦੇ ਕੇ ਪੈਸੇ ਲੁੱਟਣ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਧੰਦੇ ਚਲਾ ਵਾ ਇਹਦੀ, ਇਹਨਾਂ ਦਾ ਕੋਈ ਸਿੱਖੀ ਨਾਲ ਗੁਰੂ ਨਾਲ ਲੈਣਾ ਦੇਣਾ ਨਹੀਂ ਹੈਗਾ। ਨਹੀਂ ਤਾਂ ਮਤਲਬ ਚੁਰਾਸੀ ਚ ਜਾ ਕੇ ਕਿੱਥੋਂ ਗੁਲਾਮੀ ਚੇਤੇ ਆ ਗਈ? ਪਹਿਲਾਂ ਗੁਲਾਮੀ ਸੌ ਸਾਲ ਕਿਉਂ ਨਹੀਂ ਚੇਤੇ ਆਈ ਟਕਸਾਲ ਨੂੰ?
ਨਾ, ਨਹੀਂ। ਉਹ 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 ਦੇਖੋ ਨਾ, ਸਿੱਧੀ ਸਿੱਧਾ ਪਤਾ ਵੀ ਜਦੋਂ ਕਰਤਾਰ Singh ਭਿੰਡਰਾਂ ਵਾਲੇ ਨੂੰ ਐਮਰਜੈਂਸੀ ਦੌਰਾਨ ਉਹ ਨਗਰ ਕੀਰਤਨ ਕੱਢਣ ਦੀ ਖੁੱਲ੍ਹ ਦੇ ਦਿੱਤੀ ਗਈ ਆ,
ਹਾਂਜੀ ਯਾ।
ਉਹ ਇਹਦਾ ਮਤਲਬ ਉਦੋਂ ਤੱਕ ਟਕਸਾਲ ਇੰਦਰਾ ਗਾਂਧੀ ਦੀ, ਜਾਣੀ ਕਾਂਗਰਸ ਦੀ, ਸੰਜੇ ਗਾਂਧੀ ਦੀ ਨਿਗਾਹ ਦੇ ਵਿੱਚ ਆ ਗਈ ਸੀ ਕਿ ਜੇ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ ਆ, ਅਕਾਲੀਆਂ ਦੀ ਪਾਰਟੀ ਆ, ਉਹਦੇ ਵਿਰੁੱਧ ਕੋਈ ਧਿਰ ਖੜੀ ਕਰਨੀ ਆ ਤਾਂ ਆਹ ਵਧੀਆ ਧਿਰ ਆ।
ਹੂੰ। ਯਾ।
ਜਿਹਦੇ ਕਰਕੇ ਉਹਨੇ ਜਦੋਂ ਕਰਤਾਰ Singh ਦੀ ਡੈਥ ਹੁੰਦੀ ਆ ਤੇ ਉਦੋਂ ਜਿਹੜਾ ਬੰਦਾ ਚੁਣਨਾ ਆ, ਉਹਦਾ ਹੁਕਮ ਮਨਜੀਤ Singh ਜੀ ਕੇ ਦਾ ਪਿਓ ਦਿੱਲੀ ਤੋਂ ਲੈ ਕੇ ਆਉਂਦਾ।
ਹਾਂ, ਦਿੱਲੀ ਤੋਂ ਲੈ ਕੇ ਆਇਆ ਸੀਗਾ ਖੜੇ ਪੈਰ।
ਸੰਤੋਖ Singh ਖੜੇ ਪੈਰ ਦਿੱਲੀ ਤੋਂ ਇਹ ਹੁਕਮ ਲੈ ਕੇ ਆਇਆ ਸੀ ਕਿ ਇਹ ਪੱਗ ਇਸ ਬੰਦੇ ਦੇ ਸਿਰ ਚਾਹੀਦੀ ਆ।
ਹੂੰ। ਹਾਂ, ਸੋਚਣ ਵਾਲੀ ਗੱਲ ਹੈ ਵੀ ਇਹ ਇਹ ਏਦਾਂ ਕਿੱਦਾਂ ਹੋ ਗਿਆ, ਮਤਲਬ ਉਹਨੂੰ ਦਿੱਲੀ ਤੋਂ ਕਿੱਦਾਂ ਚੁਣਿਆ ਗਿਆ, ਕਾਹਤੇ ਚੁਣਿਆ ਗਿਆ?
ਜਾਣੀ ਸਤੱਤਰ ਤੋਂ ਲੈ ਕੇ ਬਿਆਸੀ ਤੱਕ
ਹਾਂਜੀ।
ਸ਼ਰੇਆਮ ਭਿੰਡਰਾਂਵਾਲਾ ਕਾਂਗਰਸ ਦੇ ਐਮਪੀਆਂ ਦੇ ਹੱਕ ਵਿੱਚ ਖੜਦਾ ਰਿਹਾ।
ਬਿਲਕੁਲ, ਹਾਂ।
ਉਹ ਚਾਹੇ ਇਹ ਡਰਾਮਾ ਕਰਦੇ ਹੋਣ ਕਿ ਅਕਾਲੀ ਅਕਾਲੀ ਦਲ ਧੱਕਾ ਕਰਦੇ ਆ।
ਹੂੰ।
ਜਿਹੜੇ ਪੰਜਾਬ ਦੇ ਨਾਲ ਧੱਕੇ ਦੀ ਦਾਸਤਾਨ ਆ, ਧੱਕੇ ਦੀ ਕਹਾਣੀ ਆ, ਉਹ ਤਾਂ ਸਾਰੀ ਨਹਿਰੂ ਤੋਂ ਲੈ ਕੇ ਕਾਂਗਰਸ ਤੇ ਸਿਰ ਮੜ ਹੁੰਦੀ ਸੀ।
ਯਾ।
ਫਿਰ ਭਿੰਡਰਾਂ ਵਾਲੇ ਨੇ ਇਦਾਂ ਕਾਹਤੇ ਕੀਤਾ ਪਈ ਅਕਾਲੀਆਂ ਨੂੰ ਹਰਾਉਣਾ, ਕਾਂਗਰਸ ਦਾ ਸਾਥ ਭਾਵੇਂ ਦੇਣਾ ਪੈ ਜਾਏ?
ਹੂੰ।
ਸ਼੍ਰੋਮਣੀ ਕਮੇਟੀ 'ਚ ਇਹਨਾਂ ਦੇ ਇਹਨਾਂ ਅਕਾਲੀਆਂ ਦੇ ਖਿਲਾਫ ਇਲੈਕਸ਼ਨ ਕਾਹਤੇ ਲੜਦਾ ਰਿਹਾ ਏ?
ਆਹੋ। ਬਿਲਕੁਲ, ਹਾਂ।
ਤੇ ਹੁਣ ਹੁਣ ਉਸੇ ਟਕਸਾਲ ਨੂੰ ਮੁੜ ਕੇ ਫੇਰ ਅਕਾਲੀ ਦਲ ਕਾਹਤੇ ਯਾਦ ਆ ਗਿਆ?
ਯਾ।
ਜੇ ਉਦੋਂ ਤੁਹਾਨੂੰ ਲੱਗਦਾ ਸੀ ਵੀ ਅਕਾਲੀ ਦਲ ਗੰਦੀ ਜਮਾਤ ਆ,
ਯਾ।
ਫਿਰ ਤੁਸੀਂ ਜਾਂ ਤਾਂ ਤੀਜੀ ਧਿਰ ਖੜੀ ਕਰਦੇ ਕੋਈ।
ਯਾ।
ਤੇ ਇਸ ਕਰਕੇ ਉਹ ਚੀਜ਼ ਸੰਘਰਸ਼ ਵੀ ਆ, ਜਦੋਂ ਤੁਸੀਂ ਉਹਨੂੰ ਜੋੜਨਾ ਨਾ, ਲਿਜਾ ਕੇ ਭਿੰਡਰਾਂ ਵਾਲੇ ਨੂੰ ਵਿੱਚ ਲੈ ਕੇ ਆਉਣਾ, ਤੇ ਇੰਦਰਾ ਗਾਂਧੀ, ਗਿਆਨੀ ਜੈਲ ਸਿੰਘ, ਸੰਜੇ ਦੱਤ ਨਾਲ ਹੀ ਆ ਜਾਣੇ ਆ,
ਹਾਂਜੀ। ਯਾ, ਇਕੱਠੇ ਹੀ ਆ ਭਾਜੀ।
ਹਨਾ? ਬਸ ਵੀ ਵੀ ਤੁਸੀਂ ਛੱਤਰ ਛਾਇਆ ਥੱਲੇ ਹੀ, ਉਹ ਤਾਂ ਇੱਕ ਅਗਲੇ ਦੀ ਅਗਲੇ ਦਾ ਗਰੁੱਪ ਸੀਗਾ, ਉਹਨੇ ਖੜਾ ਕੀਤਾ ਸੀ। ਜਦੋਂ ਨਹੀਂ ਕੰਮ ਦਾ ਰਿਹਾ, ਉਹਨੇ ਚੱਕ ਕੇ ਬਾਹਰ ਮਾਰੇ ਕੱਢ ਕੇ।
ਯਾ।
ਇਹਨੂੰ ਇਹਨੂੰ ਕੌਮ ਦਾ ਸੰਘਰਸ਼ ਕਾਹਦੇ ਕਹੀ ਜਾਂਦੇ ਆ?
ਹਾਂ, ਇੱਦਾਂ ਇੱਦਾਂ ਹੀ ਬਸ ਸਾਰੇ ਇੱਥੇ ਸਾਰੇ ਪੰਜਾਬ 'ਚ ਇੱਦਾਂ ਹੋਇਆ। ਜਦੋਂ ਜਦੋਂ ਜਿਹੜੇ ਜਿਹੜੇ ਲੋੜ ਸੀਗੀ ਜਦੋਂ ਵਰਤ ਲਿਆ ਚੰਗੀ ਤਰ੍ਹਾਂ, ਜਦੋਂ ਨਹੀਂ ਵਰਤਿਆ ਅਗਲਿਆਂ ਨੇ ਚੱਕ ਕੇ ਇਕੱਠੇ ਕਰਕੇ ਉਹਨਾਂ ਦੇ ਹੱਥ 'ਚ ਸੀਗੇ, ਉਹਨਾਂ ਕੋਲੇ ਰਹਿੰਦੇ ਸੀਗੇ, ਉਹਨਾਂ ਦੀਆਂ ਕੋਠੀਆਂ 'ਚ ਰਹਿੰਦੇ ਸੀ।
ਯਾ ਬਸ
ਉਹਨੇ ਜਦੋਂ ਉਹਨੇ ਪਹਿਲਾਂ ਤਿੰਨ ਮਹੀਨੇ ਦਾ ਟਾਈਮ ਦੇ ਦਿੱਤਾ, ਤਿੰਨਾਂ ਮਹੀਨਿਆਂ ਦੇ ਵਿੱਚ ਖਤਮ ਕਰਨੇ ਆ ਜਿਹੜੇ ਜਿਹੜੇ ਨੇ ਹਥਿਆਰ ਰੱਖ ਦਿੱਤੇ ਮੂਹਰੇ ਜਾ ਕੇ, ਵੀਡੀਓ ਵੀ ਹੈਗੀਆਂ ਕਈ, ਮਤਲਬ ਉਹਦੇ ਮੂਹਰੇ ਕੀਰਤਨ ਕਰਦੇ ਨੇ, ਵੀਡੀਓ ਵੀ ਹੈਗੀਆਂ ਗਿੱਲ ਦੇ ਮੂਹਰੇ।
ਯਾ ਆ
ਉਹ ਉਸ ਰਾਈਟ ਵੀ ਆਪ ਨਿਰਦੋਸ਼ ਜਿਹੜੇ ਵਿਚਾਰੇ ਭੋਲੇ ਲੋਕਾਂ ਦੇ ਪੁੱਤਾਂ ਨੂੰ ਮਰਵਾ ਕੇ ਆਪ ਆਪ ਅੱਜ ਵੀ ਅਯਾਸ਼ੀ ਦੀ ਜ਼ਿੰਦਗੀ ਜੀ ਰਹੇ ਆ, ਅਯਾਸ਼ ਕਰ ਰਹੇ ਅੱਜ ਫਿਰ ਉਹੀ ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ, ਪੁਲਿਸ ਜਿਹੜਾ ਆਹ ਜਸਵਿੰਦਰ ਬੂਟ ਜਿਹਨੂੰ ਆਪਾਂ ਕਹਿੰਦੇ ਸੀਗੇ, ਇਹ ਹੋਇਆ, ਹੋਰ ਕਈ ਇਦਾਂ ਦੇ, ਰਣਜੀਤ Singh, ਇਹਨਾਂ ਦੇ ਸਾਰਿਆਂ ਦੇ ਪੇ ਉਸ ਮੌਕੇ 'ਚ ਪੁਲਿਸ 'ਚ ਸੀਗੇ ਉਸ ਮੌਕੇ 'ਚ, ਔਰ ਉਸ ਮੌਕੇ ਦੇ ਵਿੱਚ ਨੱਕ ਨੌਕਰੀ ਤੱਕ ਨਹੀਂ ਛੱਡੀ ਉਹਨੇ, ਜਦੋਂ ਲੋਕਾਂ ਦੇ ਪੁੱਤ ਮਰ ਰਹੇ ਸੀ।
ਬਸ ਯਾ
ਇਹਨਾਂ ਦੇ ਪੁੱਤਾਂ ਨੂੰ ਵੀ ਕੁਝ ਨਹੀਂ ਹੋਇਆ ਅਮਰੀਕਾ 'ਚ ਬੈਠੇ ਜਾ ਕੇ, ਇਹਨਾਂ ਦੇ ਪੇਵਾਂ ਨੂੰ ਵੀ ਪੁਲਿਸ ਦੇ ਪੁਲਿਸ ਦੇ ਵਿੱਚ ਕੁਝ ਨਹੀਂ ਹੋਇਆ, ਤੇ ਅੱਜ ਫੇਰ ਉਂਗਲ ਦਿੱਤੀ ਜਾ ਰਹੀ ਹੈ ਦੂਜੇ ਲੋਕਾਂ ਨੂੰ, ਹਾਏ ਗੁਲਾਮੀ, ਹਾਏ ਗੁਲਾਮੀ, ਪਤਾ ਨਹੀਂ ਕਿਹੜੀ ਗੁਲਾਮੀ ਪਈ ਉਹਨਾਂ ਦੇ।
ਨਹੀਂ ਨਹੀਂ ਸਾਰਾ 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 ਟੱਬਰ ਉਹਦੀਆਂ ਪੈਨਸ਼ਨਾਂ ਲੈ ਰਿਹਾ ਆ।
ਹਾਂ,
ਠੀਕ ਹੈ, ਕੁਛ ਕੋਈ ਇਦਾਂ ਦੀ ਗੱਲ ਜੇ ਹੁਣ ਜਿੰਨੇ ਇਹਨਾਂ ਦੇ Emm Pee ਆਪਣੇ ਆਪ 'ਚ ਉਸ ਵੇਲੇ ਕਹਿੰਦੇ ਆ ਬਣੇ, ਹੁਣ ਸਰਕਾਰ ਤੋਂ ਉਹਨਾਂ ਦੀ ਪੈਨਸ਼ਨ ਲੈ ਰਹੇ ਆ।
ਹੁਣ ਲੈਂਦੇ ਹੀ ਆ। ਹਾਂਜੀ,
ਜਿੱਥੇ ਸੁਵਿਧਾ ਮਿਲਦੀ ਆ ਉਹਨੂੰ ਥੋੜ੍ਹੀ ਕਹਿੰਦੇ ਵੀ ਅਸੀਂ ਛੱਡ ਦੇਣੀ ਆ, ਬਾਕੀਆਂ ਨੂੰ ਕਹਿੰਦੇ ਵੀ ਨਹੀਂ ਨਹੀਂ ਤੁਸੀਂ ਬਾਈਕਾਟ ਕਰੋ।
ਨਾਲੇ ਪਤਾ ਆ ਵੀ ਖਾ ਉਹ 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 ਸੁਵਿਧਾ, ਉਹ ਸੁੱਖ ਇਹਨਾਂ ਨੂੰ ਖਾਲਿਸਤਾਨ ਬਣਨ ਤੇ ਨਹੀਂ ਮਿਲਣਾ ਜਿਹੜਾ ਅੱਜ ਮਿਲ ਰਿਹਾ, ਨਜ਼ਾਰੇ ਲੈ ਰਹੇ ਜੇ।
ਬਸ ਉਹ ਤਾਂ ਦੂਜਿਆਂ ਨੂੰ ਦੂਜਿਆਂ ਨੂੰ ਇਹ ਤਾਂ ਜੀ ਉਹੀ ਬਿਲਕੁਲ।
ਉਹ ਹਾਂ, ਉਹ ਤਾਂ ਖਾਣ ਦਾ ਇੱਕ ਰਸਤਾ ਆ ਬਸ। ਇਹਨਾਂ ਨੂੰ ਪਤਾ ਹੈ ਵੀ ਆਹ ਤਰੀਕਾ ਵਧੀਆ, ਲੋਕਾਂ ਦੇ ਜਵਾਨ ਪੁੱਤਾਂ ਨੂੰ ਪਤਾ ਕੋਈ ਨਹੀਂ, ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਨਾ ਪੈਸੇ ਕਮਾਓ, ਬਸ ਉਹਨਾਂ ਨੂੰ ਮਰਵਾਓ, ਦੋ ਚਾਰ ਇੱਧਰ ਉੱਧਰ ਮਾਰਨ ਕਿਸੇ ਨੂੰ, ਉਹ ਮਾਰ ਦੇਵੇ, ਉਹ ਆਪਸ ਵਿੱਚ ਹੀ ਮਰਵਾਓ, ਲੜਾਓ, ਨੌ ਸਿੱਖੀ ਦਾ ਦਿਓ ਤੇ ਚਾਰ ਪੈਸੇ ਛਿੱਲੜ ਕਮਾਓ।